ਬਣਾਓ ਵੀਡੀਓ ਵੀਡੀਓ ਚੰਗੀ।
ਉਹ ਗਾਂਹ ਲਿਆ ਜੀ ਮੜੀ, ਉੱਥੇ ਮੈਂ ਬਣਾ ਲਾਂ ਇੱਕ ਵਾਰ। ਤੂੰ ਲਿਆ। ਅੱਜ ਹਿਸਾਬ ਨਾਲ ਤਿੰਨ ਦਿਨ ਹੋ ਗਏ ਧੋਂਦਿਆਂ ਨੂੰ, ਅੱਧੇ ਸਾਧਨ ਧੋਤੇ। ਚਾਚਾ ਟਰਾਲੇ ਟਰੂਲੇ ਵੀ ਧੋ ਦੀ ਚੰਗਾ। ਧੋ ਧੋ ਕੇ ਆ ਉੱਥੇ ਲਾਈ ਜਾਂਦੇ ਸਾਈਡ ਤੇ। ਚਾਚਾ ਟਰਾਲੇ ਵੀ ਧੋ ਦੀ ਸਾਰੇ ਇੱਕ ਵਾਰ।
ਕੋਈ ਗੱਲ ਨਹੀਂ ਰਹਿਣ ਦੇਣਾ, ਜੋ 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 ਆਪਣੇ ਕਿ ਨਹੀਂ ਦੂਜੇ ਫਰਾਟੇ ਫਰੂਟੇ ਬੱਸਾਂ ਬੁੱਸਾਂ ਸਭ ਧੋ ਦੇਣੀਆਂ।
ਹਾਂ, ਕੋਈ ਰਵੇ ਨਾ, ਗੁੱਸਾ ਨਾ ਕਰੇ ਮੇਰੇ ਤੇ ਨਹੀਂ ਪਾਣੀ ਮਾਰਿਆ। ਖਾਦ ਲੱਦ ਕੇ ਅੱਜ ਤੇਰੀ ਖਾਦ ਥੋੜੀ ਰਹਿ ਗਈ ਆ, ਟਰੈਕਟਰ ਨੂੰ ਧੋਣੇ ਆ। ਇਹਦੇ ਫੋਰ ਬਾਈ ਫੋਰ ਦੇ ਵਿੱਚ ਥੋੜੀ ਤਕਲੀਫ ਆ ਗਈ। ਧੋ ਕੇ ਹੁਣ ਸਾਰੇ ਸਾਧਨ ਇਦਾਂ ਆਪਾਂ ਸਾਧਨ ਇਦਾਂ ਧੋ ਕੇ ਆਪਾਂ ਤੇਲ ਮਾਰ ਕੇ ਬਸ ਹੁਣ ਡੱਕ ਦੇਣੇ ਆ। ਇਧਰਲੇ ਬੰਨੇ ਮਸ਼ੀਨਾਂ ਤੇ ਸੁਪਰ ਸੀਡਰ ਰਾਜਾ ਆ ਵਿਸ਼ਵਕਰਮਾ ਪੁਰਾਣੀ ਆ ਪੱਖਾ ਵਿਆਹ ਸਾਰੇ ਇਦਾਂ ਧੋ ਕੇ ਡੀਜ਼ਲ ਡੂਜ਼ਲ ਮਾਰ ਕੇ ਹੁਣ ਬਾਅਦ ਚ ਕੱਢਾਂਗੇ ਜਦੋਂ ਸੀਜ਼ਨੋਂ ਬਾਅਦ। ਆ ਮਸ਼ੀਨ ਦੇ ਦੋਵੇਂ ਕਟਰ ਧੋ ਕੇ, ਮੱਕੀ ਵਾਲਾ ਵੀ ਤੇਲ ਤੂਲ ਮਾਰਦਾ, ਇੱਕ ਪਰਲੇ ਬੰਨੇ ਕਣਕ ਝੋਨੇ ਵਾਲਾ ਲਾ ਕੇ ਆ ਬੰਨ ਦੇ ਬੋਰੇ ਆ ਗਏ, ਬੰਨ ਦੀ ਸੇਵਾ ਇਹਦੀ ਵੀ ਸੁਣੀ ਗਈ। ਹੁਣ ਪਾਤਾ ਇਹਦਾ ਬੈਰਿੰਗ। ਓ ਭਾਊ ਤੂੰ ਆਪ ਚਲਾਉਣਾ ਨਾ ਟਰੈਕਟਰ, ਮੇਰਾ ਵੀਰ ਬਚਾ ਕੇ ਰੱਖੀ ਚੰਗਾ, ਸਰਕਾਰੀ ਆ ਨਾ ਸਮਝੀ।
ਨਹੀਂ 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 ਨਹੀਂ, ਆਪਾਂ ਆਪਦੇ ਜ਼ਿੰਮੇਵਾਰੀ ਨਾਲ ਹੀ।
ਆਹੋ ਇਹ ਬੰਨ ਤੇ ਜਾਂਦਾ ਸੇਵਾ ਨੂੰ ਪੱਕਾ ਲਾਇਆ ਟਰੈਕਟਰ ਹੁਣ। ਚੱਲ ਗਏ, ਚਲ ਆ ਜਾਓ, ਕਰਦੇ ਸਟਾਰਟ ਕਰ, ਹੋ ਗਿਆ ਸਟਾਰਟ। ਇਹ ਪਿੱਪਲ ਮਿਸਤਰੀ ਲਿਆਂਦਾ, ਇਹ ਜੀਰੇ ਲਾਗੋਂ ਆਣਾ।
ਵੱਡੇ ਫੋਰਮੈਨ ਵੀ ਆ ਗਏ ਸਾਡੇ।
ਉਹ ਲਈ ਫਿਰਦਾ, ਆਪਣੇ ਤੋਂ ਸਟਾਰਟ ਨਹੀਂ ਹੋਇਆ ਉਧਰੇ।
ਇਹ ਕਰ ਲੈਂਦਾ, ਉਹ ਭਾਰ ਲੈਂਦਾ।
ਉਹ ਕਹਿੰਦਾ ਮੈਂ ਧੱਕੇ ਨਾਲ ਕੀਤਾ ਵਾ।
ਇੱਕ ਇੱਕ ਕੁਆਂਟਲ ਦੇ ਸੱਠ ਕਿਲੋ ਦੇ ਵੇਟ ਹੀ ਆ ਉਹਦਾ, ਜਿਹੜਾ ਕਰਦਾ ਨੀ।
ਲੱਤ ਜਦੋਂ ਮਾਰਦਾ ਤੇ ਉਹ ਆਟੋਮੈਟਿਕ ਹੀ ਗੇੜਾ ਖਾ ਜਾਂਦਾ, ਡਰਦਾ ਹੀ।
ਤਾਈ ਜੋ ਲੱਗੇ ਧੱਕਾ ਲਾਉਣ।
ਨਾ ਮੈਨੂੰ ਡਰਦੀ ਚੀਜ਼ ਆ, ਆਪਣੇ ਦੂਰੇ ਡਰਦੀ।
ਚਲ ਆਜੋ, ਹੁਣ ਜਾਣ ਡੇ ਆਪਾਂ ਫੇਰ ਆਪਦੀ ਰੁਟੀਨ ਦੇ ਵਿੱਚ ਦਰਿਆਓਂ ਪਾਰ। ਆ ਲਓ ਜੀ, ਸ਼ੇਰਾਂ ਨੇ ਰੇੜੇ ਤੇ ਲੱਦੀ ਖਾਦ, ਇਹ ਵੀ ਵਧੀਆ ਕੰਮ ਆ। ਤੇ ਇਹ ਆਪਣਾ ਵੀਰ ਸਰੂਵਾਲ ਤੋਂ ਬਗੀਚਾ ਸਿੰਘ। ਤੇ ਦੁਪਹਿਰ ਹੁਣ ਅਸੀਂ ਕੱਢਣਾ ਦੋ ਵਜੇ ਤੱਕ ਗੰਦ, ਮੁੜ ਕੇ ਫੇਰ ਰੈਸਟ ਮਾਰਾਂਗੇ। ਅੱਜ ਗਰਮੀ ਬਹੁਤ ਜ਼ਿਆਦੀ, ਫੇਰ ਇੰਨਾ ਸਵੇਰੇ ਸਵੇਰੇ ਹਿੰਮਤ ਮਾਰ ਲੈਂਦੇ ਆ, ਮੁੜ ਕੇ ਚੱਲ ਬਹਿ ਜਾਂਦੇ ਦੋ ਘੰਟੇ। ਅੱਜ ਬੜੇ ਦਿਨਾਂ ਬਾਅਦ ਮੀਂਹ ਪੈਣ ਲੱਗਾ ਭਰਾਵਾ, ਰੱਬ ਤੋਂ ਬੜੇ ਚਿਰਾਂ ਦਾ ਮੰਗਦੇ, ਰੱਬਾ ਅੱਜ ਪਾ ਦੇ। ਝੋਨਾ ਬੜੇ ਦਿਨਾਂ ਦਾ ਭਰਨ ਵਾਲਾ ਸੀ, ਧੂੜੀਆਂ ਧਾੜੀਆਂ ਸੁੱਕਦੀਆਂ ਤੇ ਹੁਣ ਆ ਗਿਆ। ਮੋਟਰ ਬੰਦ ਕਰ ਦੇ ਫਿਰ, ਪਵਾ ਦੇ ਪਵਾ ਦੇ ਚਾਚਾ ਬਾਬਾ ਠੋਕ ਕੇ। ਜੋਬਨ ਬਾਲਣ ਬੂਲਣ ਰੱਖ ਲਾ, ਚਾਹ ਚੂ ਪੀ ਲੋ। ਆ ਗਿਆ ਆ ਗਿਆ ਆ ਗਿਆ ਸ਼ੇਰਾ ਆ ਗਿਆ। ਆ ਬਿਸਤਰੇ ਰੱਖ, ਮੰਜਾ ਅੰਦਰ ਕਰੋ ਸਾਰੇ। ਅੱਜ ਰੱਬ ਆ ਗਿਆ ਬੋੜ ਕੇ ਪੱਤਾ ਲਵੇਟ ਮਾਰਨ ਨੂੰ। ਹੁਣ ਮੀਂਹ ਆਇਆ ਤੇ ਹੁਣ ਅੰਦਰ ਮੰਜਾ ਅੰਦਰ ਕਰ ਲਓ ਤੇ ਬਿਸਤਰੇ ਬੁਸਤਰੇ ਭੇ ਲੈਣੇ ਤੁਸੀਂ। ਉਤਲੇ ਮੰਜੇ ਅੰਦਰ ਕਰ ਆਇਆ ਓਏ, ਬਿਸਤਰੇ ਪੱਖੇ ਜਿਹੜੇ ਸੀ ਪੱਖੇ ਵੇਖਿਓ ਯਾਰ, ਭੇਂ ਦੂਗਾ ਜੇ ਇਹਨੂੰ, ਉਹਨੂੰ ਨੀ ਪਤਾ ਲੱਗਦਾ ਹੁੰਦਾ। ਆ ਕਰਦੇ ਖਤਮ ਪੱਤਾ ਲਵੇਟਾ ਇੱਕ ਵਾਰ। ਆ ਗਿਆ ਸਾਡੇ ਇਲਾਕੇ 'ਚ ਮੀਂਹ, ਕਰ ਗਿਆ ਕਿਰਪਾ ਮਹਾਰਾਜ। ਬੜੀ ਦੁਨੀਆ ਵੇਖਣ ਡਈ। ਆ ਜਾ ਆ ਜਾ ਆ ਜਾ, ਹੁਣ ਡਾਊ ਪੱਤਾ ਲਵੇਟ, ਹੁਣ ਝੋਨੇ ਦੀ ਗਰੋਥ ਹੋਊਗੀ। ਮੀਂਹ ਪੈਣ ਡਿਆ, ਹੁਣ ਅਸੀਂ ਕੱਢਣ ਲੱਗੇ ਪੋਪਲੇ, ਚਾਹ ਦੇ ਨਾਲ ਪੋਪਲੇ ਖਾਵਾਂਗੇ।
ਅੱਜ ਹੁਣ ਕੱਢੇ ਅਸੀਂ ਮੀਂਹ ਦਾ ਕਰਕੇ ਪੋਪਲੇ।
ਓਏ ਚਾਹ ਇੱਥੇ ਰੱਖ ਕੇ ਪਾਵਾਂਗੇ। ਚਾਹ ਥੱਲੇ ਰੱਖ
ਚਾਹ ਲੈ ਆਓ।
ਗੋਰੇ ਕਿੱਥੇ ਪਾਉਣੀ ਹੋਰ ਹੋ ਜਾਣਾ। ਕਿੱਥੇ ਨੇ ਬਣੀ ਤੂੰ ਕਹਿੰਦਾ ਹੈਗਾ ਵਾ। ਉਹ ਪਾਉਣੀ ਕਿੱਥੇ ਨਹੀਂ ਲੱਭਣੀ ਪੈਣੀ ਇੱਥੇ। ਹੋਰ ਕੋਈ ਟਰੱਕ ਨਹੀਂ ਰੱਖੀ।
ਆ ਨਿੱਕੇ ਹੁੰਦੇ ਆਪਾਂ ਖਾਂਦੇ ਹੁੰਦੇ ਸ਼ਗੋ ਪੋਪਲੇ।
ਉਂਗਲਾ ਉਂਗਲਾ ਜਿਹੜਾ ਹੈਗਾ ਵਾ।
ਆਹੋ,
ਉਹ ਕਿੱਥੇ?
ਕਿੱਡਾ ਵਧੀਆ ਮੀਂਹ ਪੈਣ ਡਿਆ, ਐ ਰੁੱਖ ਵੀ ਹਰੇ ਭਰੇ ਹੋ ਗਏ। ਦੇਖੋ ਝੋਨਾ ਵੀ ਐ ਨਜ਼ਾਰਾ, ਮੌਸਮ ਕਿੰਨਾ ਵਧੀਆ ਹੋ ਗਿਆ, ਸਾਫ ਸੁਥਰਾ। ਆਵੇ ਨਿੰਮ ਕਿੱਡੀ ਵਧੀਆ ਐ ਹਰੀ ਹਰੀ ਹੋ ਗਈ ਅੱਜ। ਪਹਿਲਾਂ ਸਮੇਂ ਦੇ ਹਿਸਾਬ ਨਾਲ ਹਰ ਇੱਕ ਚੀਜ਼ ਦੀ ਜ਼ਰੂਰਤ ਆ, ਜਿਹੜੀ ਚੀਜ਼ ਨਹੀਂ ਮਿਲਦੀ ਉਹ ਉਹਦਾ ਅੱਡ ਹੀ ਸਾਈਡ ਇਫੈਕਟ ਦਿਖਣ ਡਿਆ ਪੈਂਦਾ। ਹੁਣ ਆਪਣੇ ਸਾਰੇ ਪੰਜਾਬ ਦੇ ਵਿੱਚ ਜਿਹੜੀ ਮੀਂਹ ਦੀ ਬੜੀ ਲੋੜ ਸੀ, ਹੁਣ ਵੇਖੋ ਤੁਸੀਂ ਮੀਂਹ ਜੇ ਅੱਜ ਪੈ ਗਿਆ ਤੇ ਹੁਣ ਝੋਨਿਆਂ ਨੇ ਗਰੋਥ ਵੀ ਕਰਨ ਲੱਗ ਪੈਣੀ, ਨਹੀਂ ਤੇ ਝੋਨੇ ਸਾੜ ਜਿਹਾ ਮਨਾਈ ਜਾਂਦੇ, ਸਾੜ ਜਿਹਾ। ਇਸ ਕਰਕੇ ਕੁਦਰਤ ਜਿਹੜੀ ਹੈ ਨਾ, ਕੁਦਰਤ ਤੋਂ ਬਿਨਾਂ ਬੰਦਾ ਕਾਹੇ ਜੋਗਾ ਨਹੀਂ। ਜਿੰਨਾ ਮਰਜ਼ੀ ਆਪਾਂ ਜੋ ਮਰਜ਼ੀ ਬਣਾ ਲਈਏ, ਪਰ ਜੋ ਕੁਦਰਤ ਨੇ ਕਰਨਾ ਨਾ, ਉਹ ਬੰਦਾ ਉਹਦੀ ਰੀਸ ਵੀ ਨਹੀਂ ਕਰ ਸਕਦਾ। ਜਿੰਨੇ ਮਰਜ਼ੀ ਆਪਾਂ ਏਸੀ ਲਾ ਲਈਏ, ਜਿੰਨੇ ਮਰਜ਼ੀ ਪੱਖੇ ਲਾ ਲਈਏ, ਪਰ ਜਦੋਂ ਉਹਨੇ ਆਪਦੇ ਏਸੀ ਛੱਡਤੇ ਉਦੋਂ ਵੱਖਰਾ ਹੀ ਨਜ਼ਾਰਾ। ਅੱਜ ਠੰਡੇ ਦੇ ਵਿੱਚ ਕੱਖ ਕੱਢਣ ਦਾ ਬੜਾ ਨਜ਼ਾਰਾ। ਵਾਹਿਗੁਰੂ। ਆਹ ਵੇਖੋ ਹੁਣ ਮੌਸਮ, ਅੱਜ ਮੀਂਹ ਕਾਫੀ ਪੈ ਗਿਆ, ਬਹੁਤ ਵਧੀਆ ਮੌਸਮ। ਵੇਖੋ ਕਿੱਡਾ ਟੌਪ ਦਾ ਮੌਸਮ ਐ, ਰੁੱਖ ਹੋ ਗਏ ਕਿ ਨਹੀਂ ਸਹੀ, ਚਿੜੀਆਂ ਦੀ ਆਵਾਜ਼ ਚੀਂ ਚੀਂ। ਹੁਣ ਜਾਨੇ ਪਿੰਡ ਦੀ ਤਿਆਰੀ ਕਰਦੇ ਆ। ਅੱਜ ਇੱਥੇ ਸ਼ਿਫਟ ਕਰਤੇ ਕੁੱਤੇ ਦੋਵੇਂ। ਅੱਜ ਇਹ ਅੰਦਰ ਦੀ ਕੀਤੀ ਸਫਾਈ। ਇੱਥੇ ਮਹਿਕ ਬੜੀ ਆਉਣ ਡੈ ਪਈ। ਬਾਲੇ ਰੁੱਖ ਮਛਰੇ ਨਾ ਇੱਕ ਮੀਂਹ ਨਾਲ, ਇੱਕੇ ਮੀਂਹ ਨਾਲ ਬਾਲੇ ਰੁੱਖ ਮਛਰੇ। ਪਪੂਲਰ ਵੇਖਾਂ
ਇਹਨਾਂ ਦੀ ਖੁਰਾਕ ਹੀ ਨਹੀਂ ਆ।
ਐ ਪੱਤਾ ਪੁੱਤਾ ਲਵੇੜ ਝੜ ਗਈ।
ਆਹਾ, ਇਹਨਾਂ ਦੀ ਜਿਹੜੀ ਖੁਰਾਕ ਹੈਗਾ ਹੀ ਨਹੀਂ, ਨਹੀਂ ਨਾ ਕੋਈ ਖੁਰਾਕ ਤੇ ਜਾਂਦੇ।
ਕੁਵੈਤ ਦੇ ਵਿੱਚ ਨਾ ਬਾਬਾ, ਕੁਵੈਤ ਦੇ ਵਿੱਚ ਜਿੱਧਰ ਨੂੰ ਮਤਲਬ ਤੂੰ ਜਾਵੇਂਗਾ ਨਾ,
ਹੂੰ ਹੂੰ
ਪਾਰਕਾਂ ਦੇ ਪਾਰਕਾਂ ਦੇ ਕੁੜੀ ਹਵਾ, ਪਹਾੜੀ ਕਿੱਕਰਾਂ ਇੰਨੀਆਂ ਵੀ ਉਹਨਾਂ ਉਸ ਹਿਸਾਬ ਨਾਲ ਬੜੀਆਂ ਪਹਾੜੀ ਕਿੱਕਰ ਹੀ ਲਾਉਂਦੇ, ਉਹਨਾਂ ਨੂੰ ਪਤਾ ਨਹੀਂ ਕੁੜੀ ਹਵਾ ਬੜੀ ਨਾ ਉੱਧਰ।
ਰਾਹ ਖਰਾਬ, ਮੀਂਹ ਪਿਆ ਵਾ ਤੇ ਲਾਤਾ ਆਪਾਂ ਫੋਰ ਬਾਈ ਫੋਰ ਗੇਅਰ ਤੇ ਵੇਖੀ ਹੁਣ ਜਾਂਦੀ ਖੇਡ ਦੀ। ਤੀਜਾ ਲੋ
ਚਲੋ ਨਹੀਂ,
ਤੋਰੀਏ।
ਦੂਜਾ ਲਾ।
ਨਹੀਂ ਤਾਂ ਉਹ ਲੋ ਚ ਜ਼ਿਆਦੇ ਗੇੜੇ ਘਟ ਜਾਂਦੇ ਨਾ।
ਅੱਛਾ
ਇਹ ਹੁਣ ਤੈਨੂੰ ਵੇਖ, ਆਹ ਤੀਜਾ ਲੋ ਆ, ਇਹ ਚ ਹੁਣ ਇੰਨੀ ਤੁਰਨੀ ਆ।
ਦੂਜਾ
ਇਹ ਚੌਥਾ ਲੋ ਲਾਉਣਾ ਪੈਣਾ। ਇੱਕ ਹਾਈ ਗੇਅਰ ਆ ਤੇ ਇੱਕ ਲੋ ਆ।
ਬਾਬਾ, ਅੱਛਾ, ਇੱਕ ਲੋ ਇੱਕ ਹਾਈ ਆ।
ਹਾਂ,
ਬਾਬਾ, ਚੀਜ਼ ਬਹੁਤ ਵਧੀਆ ਆ
ਨਜ਼ਾਰਾ ਵੱਜਾ ਤੇ
ਬਾਬਾ।
ਯਾਰ। ਆਪਾਂ ਰੋਟੀ ਪਾਣੀ ਆ ਹੁਣ ਮੀਂਹ ਦੇ ਵਿੱਚ ਮੋਟਰਸਾਈਕਲ ਵਾਲਿਆਂ ਨੂੰ ਮੌਤ ਪਈ ਹੋਣੀ ਆ। ਵਾ ਕਿੰਨੇ ਬੰਦੇ ਹੁਣ? ਛੇ ਸੱਤ ਜਣੇ ਆ ਤੇ ਨਾਲੇ ਰੋਟੀ ਪਾਣੀ ਆ ਜਾਂਦਾ, ਨਾਲੇ ਸੌਖੇ ਦੇ ਸੌਖੇ।
ਕਿੰਨੇ? ਹਾਂ, ਸੌਖੇ ਸੌ ਬਗੇ ਤੁਰੇ ਜਾਈਦਾ ਯਾਰ,
ਹੁਣ ਜੇ ਮੀਂਹ ਵੀ ਆ ਗਿਆ ਤੇ ਆਪਾਂ ਨੂੰ ਪਰਵਾਹ ਥੋੜਾ ਕੋਈ।
ਆਪਾਂ ਨੂੰ ਤੁਰੇ ਜਾਣਾ। ਫੋਰ ਵਾਈ ਗੱਡੀ ਕੁੜੀ ਆ, ਸਮਾਨ ਗੱਡੀ ਆ।
ਇਹ ਤਾਈਓ ਫੋਰ ਬਾਈ ਫੋਰ ਕਰਾਈ ਜਦੋਂ ਨਾਲ ਚੌਥਾ ਲਾਉਣਾ ਪਿਆ ਸੀ।
ਅੱਛਾ, ਹਾਂ ਹਾਂ,
ਹੁਣ ਇਹਨੇ ਇੰਨੇ ਹੀ ਤੁਰੇ ਜਾਣਾ। ਇਹ ਯਾਰ ਉਦੋਂ ਸਿੰਪਲ ਹੁੰਦੀ ਤੇ ਕਦੀ ਕਦੀ ਕਿਤੇ ਖਲੋ ਜਾਣੀ, ਕਦੀ ਕਿਤੇ, ਫੇਰ ਹਾਰ ਗਏ ਸੀਗਾ ਭੈਣ ਫੋਰ ਬਾਈ ਫੋਰ ਚਾਹੀਦੀ ਸੀ।
ਸਿੰਪਲ ਹੁੰਦੀ। ਹਾਂ ਹਾਂ, ਇਹ ਡੀ ਆਈ ਦੋ ਸੌ ਪੰਜ ਸੌ ਪਝੱਤਰ ਰਹੀਆਂ ਹਨਾ।
ਆਹ ਤੇ ਹੋਰ
ਹਾਂ, ਇੰਜਣ ਬਹੁਤ ਤਕੜਾ ਵਾ।
ਹੂੰ ਡੀਜ਼ਲ ਦਾ ਖਰਚਾ ਵੀ ਘੱਟ ਆ ਯਾਰ।
ਹਾਂ, ਆ ਡੀਜ਼ਲ ਦਾ ਖਰਚਾ ਵੀ ਘੱਟ ਆ।
ਟਹਿਲਦੀ ਵੀ ਸਾਰੇ ਰਾਹ।
ਨਾ ਨਿੰਮ ਉਹਨਾਂ ਨੇ ਜਾਣਾ ਹੋਊਗਾ ਮੰਨ ਗਏ ਗੱਲ। ਹੁਣ ਬੈਠੇ ਰਮਾਨ ਨਾਲ ਕਿੰਨੇ ਬੰਦੇ, ਸੱਤ ਅੱਠ ਆ ਗਏ।
ਮੋਟਰਸਾਈਕਲ ਤੇ ਤਿੰਨ ਬੰਦੇ ਆਉਣੇ ਆ ਸਾਰੇ।
ਹਾਂ ਹਾਂ, ਤੇ ਫਿਰ ਆਪਾਂ ਟਰੈਕਟਰ ਟਰਾਲੀ ਰੱਖਣਾ ਪੈਣਾ।
ਹਾਂ ਯਾਰ, ਟਰੈਕਟਰ ਟਰਾਲੀ ਦੇ ਟਾਈਮ ਬੜਾ ਲੱਗਦਾ ਵਾ।
ਟਰੈਕਟਰ ਟਰਾਲੀ ਨਹੀਂ ਉਹਦੇ ਚੱਲਦਾ। ਹਾਂ, ਟਰੈਕਟਰ ਟਰਾਲੀ ਆਦਮੀਆਂ ਦੇ ਬਾਰੇ ਨਾਲ ਛੱਡੀਆਂ ਹੋਰ ਨਹੀਂ
ਇਹਦੀ ਲੱਤ।
ਇਹ ਜਾਣਦਾ ਬਾਬਾ।
ਹੂੰ
ਉਹ ਪਾਸ ਬਣ ਜਾਣਾ, ਪਾਸ ਬਣੂਗਾ ਤੇ ਗਾਂ ਆਪਾਂ ਫੇਰ ਭੂਟਾਨ ਚ ਜਾਣਾ। ਉਹ ਦੇਸ਼ ਦੇ ਵਿੱਚ ਫੇਰ ਵੜਨਾ ਵਾ।
ਅੱਛਾ,
ਇਹ ਆਰਮੀ ਲੱਗੀ ਆ ਬਹੁਤ ਜ਼ਿਆਦਾ, ਆਰਮੀ ਲੱਗੀ ਆ ਉੱਥੇ ਤੇ ਉੱਥੋਂ ਬਾਹਰ ਉਹਨਾਂ ਲਾਉਣੀ ਆ ਕਮਰੇ।
ਹਾਂ,
ਉਹਦਾ ਪਾਸ ਬਣਨਾ, ਪਾਸ ਬਣ ਕੇ ਤੇ ਫੇਰ ਆਪਾਂ ਗਾਂ ਐਂਟਰ ਹੋਣਾ।
ਅਭੀ ਦੋ ਸਾਲ
ਤੇ ਅੱਜ ਮੀਂਹ ਕਾਫੀ ਪੈ ਗਿਆ ਤੇ ਹੁਣ ਜੀਪ ਜਿਹੜੀ ਆਪਣੀ ਫੋਰ ਬਾਈ ਫੋਰ ਦਾ ਕਰਕੇ ਆ ਗਈ ਪਿੰਡ, ਨਹੀਂ ਤੇ ਹੋਰ ਕੋਈ ਗੱਡੀ ਹੁੰਦੀ ਤੇ
ਇੱਥੇ ਰਹਿਣਾ।
ਪਿੰਡ ਆਉਣਾ ਔਖਾ ਹੋ ਜਾਣਾ ਸੀ, ਕਿਉਂਕਿ ਖੋਬਾ ਰਾਹ ਕੱਚਾ ਵਾ। ਹੁਣ ਆਪਾਂ ਪਿੰਡ ਵਾਲੀ ਸੜਕ ਤੇ ਪਹੁੰਚ ਗਏ। ਅੱਜ ਥੋੜਾ ਵੇਲੇ ਨਾਲ ਆ ਗਏ ਮੀਂਹ ਦਾ ਕਰਕੇ, ਤੇ ਸਵੇਰੇ ਆਪਾਂ ਨਵੇਂ ਬਲੌਗ ਦੇ ਵਿੱਚ ਮਿਲਾਂਗੇ। ਤੇ ਅੱਜ ਦੇ ਬਲੌਗ ਦੀ ਸਮਾਪਤੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਗਰੋ ਕਰਾਓ, ਸਬਸਕ੍ਰਾਈਬ ਕਰਾਓ, ਲਾਈਕ ਕਰਿਆ ਕਰੋ, ਫੋਲੋ ਕਰਿਆ ਕਰੋ, ਫੇਸਬੁੱਕ ਚੈਨਲ ਨੂੰ ਫੋਲੋ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।